ਨਗਰ ਪੰਚਾਇਤ ਮੱਲਾਂਵਾਲਾ ਖਾਸ ਦੇ ਨਵ ਨਿਯੁਕਤ ਪ੍ਰਧਾਨ ਨੇ ਕੀਤਾ ਧੰਨਵਾਦੀ ਦੌਰਾ। ਸਰਬੱਤ ਦੇ ਭਲੇ ਲਈ ਕਰਵਾਇਆ ਜਾ ਰਿਹਾ ਸ਼੍ਰੀ ਅਖੰਡ ਪਾਠ ਸਾਹਿਬ, ਜਿਸ ਦਾ ਦਿੱਤਾ ਗਿਆ ਸੱਦਾ ਪੱਤਰ। ਜੀ ਹਾਂ, ਨਗਰ ਪੰਚਾਇਤ ਦੀ ਕਮੇਟੀ ਬਣਦਿਆਂ ਹੀ ਮੱਲਾਂਵਾਲਾ ਖਾਸ ਦੇ ਨਗਰ ਪੰਚਾਇਤ ਦੇ ਅਧੀਨ ਆਉਂਦੇ ਕੰਮਾਂ ਨੂੰ ਲੈ ਕੇ ਐਕਸ਼ਨ ਤੇ ਐਕਸ਼ਨ ਹੁੰਦਾ ਦਿਖਾਈ ਦੇ ਰਿਹਾ ਹੈ। ਜਿਸ ਤਰ੍ਹਾਂ ਪਿਛਲੇ ਦਿਨ ਹੀ ਖੁਦ ਨਗਰ ਪੰਚਾਇਤ ਪ੍ਰਧਾਨ ਮਹਾਵੀਰ ਸੰਧੂ ਨੇ ਸਫਾਈ ਕਰਮਚਾਰੀਆਂ ਦੀ ਮੀਟਿੰਗ ਬੁਲਾ ਕੇ ਸਾਰਿਆਂ ਨੂੰ ਆਗਾਹ ਕੀਤਾ ਕਿ ਇਲਾਕਾ ਨਿਵਾਸੀਆਂ ਨੂੰ ਆ ਰਹੀ ਪਾਣੀ ਸੰਬੰਧੀ ਸਮੱਸਿਆ ਨੂੰ ਲੈ ਕੇ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇ। ਜਿਸ ਤਰ੍ਹਾਂ ਉਹਨਾਂ ਨੇ ਖੁਦ ਸਫਾਈ ਕਰਮਚਾਰੀਆਂ ਨੂੰ ਨਾਲ ਲੈ ਕੇ ਨੇੜੇ ਖੜ੍ਹ ਬੰਦ ਸੀਵਰੇਜ, ਬੰਦ ਪਈਆਂ ਨਾਲੀਆਂ ਦੀ ਸਫਾਈ ਕਰਵਾਉਂਦਿਆਂ ਆਗਾਹ ਕੀਤਾ ਕਿ ਉਹ ਉਸੇ ਤਰ੍ਹਾਂ ਸਫਾਈ ਪ੍ਰਤੀ ਲਾਮਬੰਦ ਰਹਿਣ। ਹੁਣ ਨਵ ਨਿਯੁਕਤ ਪ੍ਰਧਾਨ ਸਮੂਹ ਇਲਾਕਾ ਨਿਵਾਸੀਆਂ ਅਤੇ ਮੱਲਾਂਵਾਲਾ ਦੁਕਾਨਦਾਰਾਂ ਦਾ ਧੰਨਵਾਦ ਕਰਦੇ ਦਿਖਾਈ ਦੇ ਰਹੇ ਹਨ ਤੇ ਵਿਸ਼ੇਸ਼ ਤੌਰ ਤੇ ਧੰਨਵਾਦੀ ਦੌਰਾ ਕਰ ਰਹੇ ਹਨ। ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਅਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ, ਜਿਹਦਾ ਸੱਦਾ ਪੱਤਰ ਖੁਦ ਪ੍ਰਧਾਨ ਧੰਨਵਾਦੀ ਦੌਰੇ ਦੌਰਾਨ ਸੱਦਾ ਪੱਤਰ ਦੇ ਰਿਹਾ ਹੈ। ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ, ਜਿਸ ਮੌਕੇ ਧੰਨਵਾਦੀ ਦੌਰੇ ਦੌਰਾਨ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਤੋਂ ਵੀ ਪ੍ਰਧਾਨ ਸਾਹਿਬ ਨੂੰ ਜਾਣੂ ਕਰਵਾਇਆ, ਜਿਸ ਨੂੰ ਸੁਣਦਿਆਂ ਪ੍ਰਧਾਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਉਹ ਲੋਕਾਂ ਦੀਆਂ ਮੁਸ਼ਕਲਾਂ ਤੇ ਇਲਾਕੇ ਵਿੱਚ ਹੋਣ ਵਾਲੇ ਕੰਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਲਦ ਹੀ ਉਹਨਾਂ ਕੰਮਾਂ ਨੂੰ ਅਮਲ ਵਿੱਚ ਲਿਆਉਣਗੇ। ਦੇਖੋ ਖਾਸ ਤਸਵੀਰਾਂ। ਧੰਨਵਾਦੀ ਦੌਰੇ ਦੌਰਾਨ ਸੱਦਾ ਪੱਤਰ ਦਿੰਦੇ ਹੋਏ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਅਤੇ ਸਮੂਹ ਨਗਰ ਪੰਚਾਇਤ 13 ਵਾਰਡਾਂ ਦੇ ਵਿੱਚੋਂ ਕਈ ਵਾਰਡਾਂ ਨਾਲ ਸੰਬੰਧਿਤ ਕੌਂਸਲਰ ਸਾਹਿਬਾਨ ਵੀ ਹਾਜ਼ਰ ਰਹੇ। ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ ਤੇ ਵੱਧ ਤੋਂ ਵੱਧ ਇਹਨਾਂ ਤਸਵੀਰਾਂ ਨੂੰ ਸ਼ੇਅਰ ਕਰ ਦਿਓ। ਦੇਖ ਸਕਦੇ ਹੋ ਕਿਸ ਤਰ੍ਹਾਂ ਪ੍ਰਧਾਨ ਮਹਾਵੀਰ ਸੰਧੂ ਦੇ ਗਲ ਦੇ ਵਿੱਚ ਫੁੱਲਾਂ ਵਾਲੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ, ਜਿਸ ਮੌਕੇ ਉਹ ਧੰਨਵਾਦੀ ਦੌਰਾ ਕਰ ਰਹੇ ਸਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਦੇ ਵਿੱਚ ਸਾਰੀਆਂ ਹੀ ਦੁਕਾਨਾਂ ਤੇ ਲਗਭਗ ਮਹਾਵੀਰ ਸੰਧੂ ਨੇ ਪਹੁੰਚ ਕੀਤੀ ਅਤੇ ਲੋਕਾਂ ਦਾ ਧੰਨਵਾਦ ਕੀਤਾ, ਜਿਸ ਮੌਕੇ ਉਹਨਾਂ ਨੇ ਖਾਸ ਤੌਰ ਤੇ ਸੱਦਾ ਪੱਤਰ ਵੀ ਦਿੱਤਾ ਕਿ ਉਹ 22 ਜਨਵਰੀ ਨੂੰ ਕਰਵਾਏ ਜਾ ਰਹੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਦੌਰਾਨ ਵਿਸ਼ੇਸ਼ ਤੌਰ ਤੇ ਆਪਣੀ ਹਾਜ਼ਰੀ ਲਗਵਾਉਣ। ਦੇਖ ਸਕਦੇ ਹੋ ਕਿ ਹਰ ਦੁਕਾਨਦਾਰ ਤੱਕ ਪਹੁੰਚ ਕੀਤੀ ਜਾ ਰਹੀ ਹੈ।
ਵਾਅਦਾ ਕੀਤਾ ਸੀ ਕਿ ਗਲੀ ਉਦੋਂ ਸ਼ੁਰੂ ਕਰਦਾ, ਸਵੇਰੇ ਤੇਰੀ ਗਲੀ ਆ ਨਾਲ।
ਠੀਕ ਆ ਜੀ, ਸਾਡੇ ਪਾਣੀ ਪੀਣ ਵਾਲੇ ਦਾ ਵੀ ਹੱਲ ਕਰ ਦਿਓ ਯਾਰ, ਬਹੁਤ ਗੰਦਾ ਆ ਰਿਹਾ ਜੀ।
ਮੋਟਰ ਪੈ ਚੱਲੀ ਉਹ।
ਚਲੋ ਜੀ, ਵੇਖਦੇ ਆ ਜੀ, ਭਰਾ ਸਾਡਾ ਨਵਾਂ ਆਇਆ। ਠੀਕ ਆ ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਜੀ।
ਆ ਕਾਰਡ। ਠੀਕ ਹੈ ਬਾਬੂ ਜੀ।
ਠੀਕ ਹੈ ਜੀ। ਹਾਂਜੀ,
ਦਰਸ਼ਨ ਦੇਣੇ ਕਮੇਟੀ ਘਰੇ 22 ਤਰੀਕ ਨੂੰ।
ਮੁਬਾਰਕਾਂ ਜੀ ਪ੍ਰਧਾਨ ਜੀ, ਬਹੁਤ ਬਹੁਤ। ਇੱਧਰ ਆਓ, ਇੱਥੇ ਆਓ, ਇੱਧਰ ਆਓ।
ਸਤਿ ਸ਼੍ਰੀ ਅਕਾਲ ਜੀ।
ਵੋਟਾਂ ਮੰਗਣ ਦੀ ਤੁਹਾਡਾ ਨਹੀਂ, ਸਾਰੇ ਕੰਮ ਆਪ ਅੱਗੇ ਹੋ ਕੇ ਕਰੋਗੇ, ਤੁਹਾਨੂੰ ਕਿਸੇ ਲੋੜ ਦੀ
ਗੁਰੂ ਘਰ ਆਪਾਂ ਤਾਂ ਹੀ ਗੁਰੂ ਮਹਾਰਾਜ ਤੋਂ ਓਟ ਆਸਰਾ ਲੈ ਕੇ ਕੰਮ ਕਰਨਾ।
ਮਾਤਾ, ਬੇਫਿਕਰ ਹੋ ਜਾਓ।